ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣ ਆ ਤੇ ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਪਚਾਸੀ ਚੌਂਤੀ ਸੌ ਸੈਂਤੀ ਜੀ।
ਠੀਕ ਆ ਬਾਈ, ਕੱਲ ਆਪਾਂ ਤਿੰਨ ਤੋਕੜ ਗੱਭਣਾਂ ਤੇ ਦੋ ਸੂਈਆਂ ਦੀ ਵੀਡੀਓ ਪਾਈ, ਵਹਿ ਗਿਆ ਮਾਲ ਜੀ?
ਦੋ ਘੰਟੇ ਲੱਗੇ ਜੀ।
ਦੋ ਘੰਟੇ ਲੱਗੇ ਜੀ।
ਦੋ ਘੰਟੇ ਤੋਂ ਪਹਿਲਾਂ ਪਹਿਲੇ ਮਾਲ ਵਿਕ ਗਿਆ। ਹਾਂਜੀ।
ਮਾਲ ਵੀ ਵੱਡਾ ਸੀਗਾ ਜੀ, ਚੰਗਾ ਸੀਗਾ।
ਹਾਂਜੀ, ਮਾਲ ਹੀ ਵੱਡਾ ਸੀ, ਬਾਕੀ ਆਪਣੇ ਰੇਟ ਵੀ ਜਾਇਜ਼ ਹੁੰਦੇ ਆ ਜੀ।
ਰੇਟ ਵੀ ਜਾਇਜ਼ ਸੀਗੇ। ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ, ਹਜੇ ਵੀ ਆਈ ਜਾਂਦੇ ਜੀ।
ਬਹੁਤ ਫੋਨ ਆ ਗਏ ਜੀ? ਹਜੇ ਵੀ ਆਈ ਜਾਂਦੇ।
ਹਾਂਜੀ ਹਾਂਜੀ
ਠੀਕ ਆ ਬਾਈ, ਤੇ ਆਪਾਂ ਤੋਕੜ ਗੱਭਣ ਤੋਂ ਸ਼ੁਰੂ ਕਰਾਂਗੇ, ਜਰਸੀ ਤੋਂ।
ਹਾਂਜੀ।
ਸੂਆ ਬਾਈ ਕਿੰਨਵਾਂ ਸੂਈ ਵੀ ਹੈ?
ਇਹ ਜੀ ਮੰਨ ਕੇ ਚੱਲੋ, ਉਹ ਤਾਂ ਕਹਿੰਦੇ ਆ ਪਹਿਲਾ ਸੂਆ ਸੂਆ, ਦੂਜੇ ਦੀ ਗੱਭਣ ਆ, ਪਰ ਆਪਾਂ ਤੀਜੇ ਦੀ ਗੱਭਣ ਕਹਿ ਕੇ ਦਿੰਦੇ ਆ।
ਠੀਕ ਹੈ ਜੀ, ਸਹੀ ਗੱਲ ਹੈ।
ਹਾਂਜੀ
ਬਾਕੀ ਜਿਹਨੇ ਪੈਸੇ ਲਾਉਣੇ ਉਹਨੇ ਆਪਦੀ ਪਰਖ ਆਪ ਕਰਨੀ ਹੈ।
ਹਾਂ, ਪਰਖ ਕੇ ਲੈ ਕੇ ਜਾਵੇ ਜੀ। ਹਾਂਜੀ ਹਾਂਜੀ।
ਠੀਕ ਆ ਬਾਈ, ਯਾਨੀ ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਜੀ ਆਪਾਂ ਡਾਕਟਰ ਆਪਣਾ ਆਪਦਾ ਨਾਲ ਹੀ ਹੁੰਦਾ ਸਪੈਸ਼ਲ।
ਠੀਕ ਹੈ ਜੀ,
ਇਹ ਤਿੰਨਾਂ ਮਹੀਨੇ ਦੇ ਦਿਨ ਘਟਦੇ ਆ ਇਹਦੇ, ਅੱਠ ਹੋਣ, ਸੱਤ ਹੋਣ, ਦਸ ਹੋਣ।
ਯਾਨੀ ਢਾਈਆਂ ਤੋਂ ਉੱਤੇ ਆ, ਤਿੰਨਾਂ ਤੋਂ ਢਾਈਆਂ ਤੋਂ ਉੱਪਰ ਆ ਮੰਨ ਕੇ, ਢਾਈ ਮੰਨ ਕੇ ਆ ਜੇ ਭਲਾ ਕੋਈ ਵੀਰ।
ਢਾਂਗਾਂ ਦੀ, ਹਾਂ ਢਾਂਗਾਂ ਦੀ ਗਾਰੰਟੀ ਲੈ ਲੈ ਜੀ। ਢਾਂਗ, ਹਾਂ ਹਾਂਜੀ, ਢਾਈ ਮੰਨ ਕੇ ਆ ਜੀ। ਹਾਂਜੀ, ਦੋ ਦਸ ਕਿਲੋ ਦੇ ਨੇੜੇ ਜੀ ਜੋ ਕਿ।
ਠੀਕ ਆ ਬਾਈ, ਦੁੱਧ ਨੈਟ ਕਿੰਨਾ ਤਿਆਰ ਆ? ਜੋਕ ਕੇ ਦੇ ਦਾਂਗੇ, ਥਣਾਂ ਦੀ ਓਕੇ ਆ ਜੀ।
ਹਾਂਜੀ, ਓਕੇ ਜਮਾਂ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਲਓ ਜੀ, ਤੁਹਾਡੇ ਲਈ ਗਰਮੀਆਂ ਦਾ ਤੋਹਫਾ, ਪੰਜਾਬ ਵਾਲੀ ਜਰਸੀ, ਵਜਨ ਵਜੂਦ ਦੀ ਚੰਗੀ ਆ, ਦੁੱਧ ਅੱਠ ਕਿਲੋ ਆ। ਤਿੰਨਾਂ ਮਹੀਨਿਆਂ ਤੋਂ ਥੋੜੇ ਜਿਹੇ ਦਿਨ ਘਟਦੇ ਆ, ਪਰ ਬਾਈ ਕਹਿੰਦਾ ਢਾਈ ਮੰਨ ਕੇ ਆ ਜਾਓ, ਕਿਉਂਕਿ ਆਪਾਂ ਜਿਹੜੇ ਆਪਦੇ ਡਾਕਟਰ ਤੋਂ ਚੈੱਕ ਕਰਾਈ ਆ, ਪੰਜ ਸੱਤ ਦਿਨ ਉਹਨੇ ਘੱਟ ਦੱਸਿਆ। ਤੁਸੀਂ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਉਣਾ, ਉਹਨੇ ਆਪਦਾ ਦੱਸ ਦੇਣਾ, ਪਰ ਢਾਈਆਂ ਤੋਂ ਬਾਹਰ ਹੋਊਗੀ। ਅੱਠ ਕਿਲੋ ਜਿਹੜਾ ਨੈਟ ਤਿਆਰ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਨਿੱਖੜਵੇਂ ਕੱਲਾ ਕੱਲਾ। ਬਾਕੀ ਵਜਨ ਵਜੂਦ ਦੀ ਚੰਗੀ ਆ। ਸੱਜਰ ਨੇ ਬਾਈ ਕਿੰਨਾ ਕੁ ਦਿੱਤਾ?
ਸੱਜੇ ਸੋਲਾਂ ਸਤਾਰਾਂ ਕਿਲੋ ਜੀ।
ਠੀਕ ਆ ਬਾਈ, ਥੋੜਾ ਜਿਹਾ ਡਰਦਾ ਜੀ ਕੈਮਰੇ ਤੋਂ।
ਹਾਂਜੀ,
ਤੇ ਠੰਡੀ ਸੀਲ ਪੂਰੀ ਆ ਜੀ?
ਠੰਡੀ ਸੀਲ ਪੂਰੀ ਹਾਂਜੀ।
ਠੀਕ ਆ ਬਾਈ, ਸੀਲ ਸਾਊ ਵੀ ਕਰਮ ਵਾਲੀ ਪੂਰੀ ਆ, ਦੁੱਧ ਜਿੰਨਾ ਦੱਸਿਆ ਓਨਾ ਤਿਆਰ ਹੋਊਗਾ। ਚੈੱਕ ਤੁਸੀਂ ਕਰਵਾ ਹੀ ਲੈਣੀ ਆ ਜੀ। ਜਾਇਜ਼ ਜਿਹਾ ਮੁੱਲ ਬਾਈ ਲੈਣ ਦੇ ਨਾਲ
ਪੈਂਤੀ ਹਜ਼ਾਰ ਦੇ ਦਿਆਂਗੇ ਜੀ, ਕਰ ਦਿਆਂਗੇ ਜੀ।
ਹੋ ਜੂ ਮਾਨਤਾ ਨਹੀਂ, ਜਮਾ ਛੋਟਾ ਜਿਹਾ ਮੁੱਲ ਆ ਜੀ, ਪੈਂਤੀ ਹਜ਼ਾਰ ਰੁਪਇਆ ਵੱਛੀਆਂ ਦੇ ਮੁੱਲ ਦਾ। ਇੰਨੇ ਮੁੱਲ 'ਚ ਤਾਂ ਬਾਈ ਵੱਛੀ ਮਿਲਦੀ ਹੈ ਚੰਗੀ। ਪੈਂਤੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ।
ਬਾਕੀ ਜੀ ਗੱਲ ਇਹ ਆ, ਆਪਾਂ ਅੱਜ ਮੁੱਲ ਚਾਲੀ ਕਰ ਲਈਏ, ਕੱਲ ਨੂੰ ਬੰਦਾ ਕਹੇ ਬਣ ਉਹੀ ਚੀਜ਼ ਆ, ਉਹੀ ਵੈਰਾਈਟੀ ਆ, ਉਹੀ ਸੈੱਟ, ਉਹਨਾਂ ਟਾਈਮ ਦੀ ਗੱਭ, ਓਨਾ ਹੀ ਦੁੱਧ ਆ।
ਹਾਂਜੀ, ਸਹੀ ਗੱਲ ਹੈ, ਸਹੀ,
ਆਇਆ ਉਦੋਂ ਤੋਂ ਮੁੱਲ ਪੈਂਤੀ ਹਜ਼ਾਰ ਪਾਇਆ ਸੀਗਾ, ਅੱਜ ਚਾਲੀ ਕਰ ਲਿਆ, ਪਰ ਬਾਕੀ ਮਾਲ ਨਹੀਂ ਮਿਲਦਾ ਜੀ।
ਉਹਨੇ ਦੁੱਧ। ਹਾਂਜੀ, ਨਹੀਂ ਮਿਲਦਾ ਜੀ ਬਹੁਤ।
ਦੋ ਸੌ ਕਿਲੋਮੀਟਰ ਗਾਹ ਕੇ ਆਇਆ।
ਠੀਕ ਹੈ ਜੀ, ਠੀਕ ਹੈ ਜੀ, ਮੁਸ਼ਕਲ ਆ ਜੀ ਮਾਲ ਵਾਲਾ ਕੰਮ, ਮਸਾ ਦੋ ਤਿੰਨ ਔਖੇ ਹੋ ਕੇ ਮਸਾ।
ਹਾਂਜੀ, ਮਾਲ ਨਹੀਂ ਮਿਲਦਾ ਬਹੁਤ ਜ਼ਿਆਦਾ। ਹਾਂਜੀ, ਆਹ ਵੇਖੋ ਜੀ, ਅੱਗੇ ਅੱਡਾ ਅੰਦਰ ਵੀ ਤੇ ਬਾਹਰ ਹੀ ਭਰਿਆ ਹੁੰਦਾ ਸੀਗਾ।
ਠੀਕ ਹੈ ਜੀ, ਆਈ ਆ, ਉਹ ਗੱਲਾਂ ਰਹਿਣ।
ਹਾਂ, ਪਰ ਹੁਣ ਉਹ ਗੱਲਾਂ ਰਹਿ ਨਹੀਂ ਗਈਆਂ।
ਬਾਕੀ ਬਈ ਚੰਗਾ ਨਹੀਂ ਮਿਲਦਾ, ਜੇ ਆਪਾਂ ਮਾੜਾ ਲੈ ਕੇ ਆਵਾਂਗੇ ਉਹ ਪਰ ਵਿਕਦਾ।
ਖੋਟੀਆਂ ਤਾਂ ਬਥੇਰੀਆਂ ਮਿਲੀ ਜਾਂਦੀਆਂ ਜੀ।
ਸਹੀ ਗੱਲ ਆ ਜੀ।
ਹਾਂ
ਚੰਗਾ ਮਾਲ ਗਾਰੰਟੀ ਵਾਲਾ ਬੰਦੇ ਦੇ ਘਰੇ ਖੜਾ ਵੀ ਸੋਹਣਾ ਲੱਗੇ, ਉਹਦਾ ਕੋਈ ਸਿਰਦਰਦੀ ਵੀ ਨਹੀਂ ਹੁੰਦੀ।
ਹਾਂਜੀ ਹਾਂਜੀ, ਆਪਾਂ ਲੈਂਦੇ ਵੀ ਉਹੀ ਹੈ।
ਸਹੀ ਗੱਲ ਹੈ ਭਾਈ, ਫਾਇਦਾ ਹੀ ਉਹ ਚੀਜ਼ ਦਾ, ਕਿਉਂਕਿ ਕੋਈ ਵੀਰ ਆ ਭਰਾ ਆਪਣੇ ਤੋਂ ਲੈ ਕੇ ਜਾਂਦਾ ਲਾਂਭਾ ਨਾ ਆਵੇ।
ਹਾਂਜੀ, ਲਾਂਭਾ ਨਾ ਆਵੇ। ਹਾਂਜੀ ਹਾਂਜੀ ਹਾਂਜੀ।
ਜਦੋਂ ਮਾਲ ਚੰਗਾ ਬਈ ਲਾਂਭਾ ਆਉਣਾ ਹੀ ਨਹੀਂ, ਮਾੜੇ ਮਾਲ ਦਾ ਹੀ ਲਾਂਭਾ ਆਉਣਾ।
ਜਿਹੜੀ ਆਹ ਵਹਿੜ ਆ ਜੀ, ਪਹਿਲਾ ਸੂਆ ਸੂਣੀ ਆ,
ਹਾਂਜੀ, ਦੰਦੋ ਜੀ,
ਮੂੰਹੋਂ ਦੋਂਦੀ ਚੌਗੀ ਦਾ ਚੱਕੇ ਆ ਜੀ, ਚੱਕੇ ਆ।
ਚੌਕ ਦੇ ਦੰਦ ਚੱਕੇ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਜੀ ਵੇਖੋ ਹਜੇ ਮੰਨ ਕੇ ਚੱਲ ਚਾਰ ਪੰਜ ਦਿਨ ਤੱਕ ਕੱਢੂ ਹੀ ਖੁੱਲੇ, ਹਜੇ ਪੁੜੇ ਸਿੱਟੇ ਨਹੀਂ ਉਵੇਂ।
ਖੁੱਲੇ ਕੱਢੂਗੀ। ਠੀਕ ਹੈ ਜੀ। ਬਾਕੀ ਝੋਲ ਬਹੁਤ ਰੱਖੀ ਬੈਠੀ ਕਰਮ ਵਾਲੀ, ਹਾਈਟ ਚੈੱਕ ਕਰ ਲਓ।
ਹਾਂਜੀ, ਹਾਂ ਹਾਂ ਹਾਂ, ਠੰਡੀ ਸੀਲ ਪੂਰੀ ਆ।
ਤੇ ਬਈ ਸੀਮਾ ਦਾ ਵੀ ਨਹੀਂ ਦੱਸਿਆ ਮਾਲਕਾਂ ਨੇ, ਚੈੱਕ ਕਰੋ ਜੀ ਹਵਾਨਾ।
ਹਾਂ ਆ ਵੇਖੋ ਰਬੜ ਵਾਂਗੂ ਵਾਧਾ ਜੀ। ਹਾਂਜੀ ਹਾਂ,
ਬਾਕੀ ਥਣ ਬਹੁਤ ਟੌਪ ਦਾ ਲੱਗਿਆ ਵਾ, ਜਿਹੜੇ ਹਿਸਾਬ ਨਾਲ ਕਰਮ ਵਾਲੀ ਪਹਿਲਣ ਆ, ਥਣ ਬਹੁਤ ਸੋਹਣਾ ਜੀ। ਮੂੰਹ ਤੋਂ ਦੋ ਦੰਦ ਦਾ, ਚੌਕ ਦੇ ਚੱਕੇ ਵੇ ਆ, ਬਰੀਡ ਵਾਈਜ਼ ਕਰਮ ਵਾਲੀ ਦਾ ਅੰਤ ਕੋਈ ਨਹੀਂ,
ਮੇਰਾ ਮਨ ਇਹ ਗੱਲ ਕਹਿੰਦਾ ਜੀ ਖੁੱਲਾ ਵੀਹ ਕਿਲੋ ਚਬਾਊਗੀ ਜਦੋਂ ਤੱਕ ਮੇਰਾ ਐਸਟੀਮੇਟ ਆ।
ਚਵਾ ਦੂਗੀ। ਬਾਕੀ ਬਈ ਫਿਕਸ ਆਰਡਰ ਦੀ ਆ ਜਿਹੜੀ ਇਹ ਕਾਮਯਾਬ ਵੀ ਐਚ ਐਫ 'ਚ ਇਹੀ ਆ, ਕਿਉਂਕਿ ਇੱਕ ਤਾਂ ਮਸਟੈਟਸ ਦੀ ਨਹੀਂ ਪ੍ਰੋਬਲਮ ਆਉਂਦੀ, ਇੱਕ ਆਪਣੇ ਪੱਕਾ ਥਾਂ ਹੁੰਦਾ, ਬਹਿਣ ਕਰਨ 'ਚ ਕੋਈ ਚੱਕਰ ਨਹੀਂਗਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ,
ਕਈ ਵਾਰ ਕਿਸੇ ਕਾਰਨ ਪੱਕੇ ਥਾਂ ਪ੍ਰੋਬਲਮ ਆ ਜਾਂਦੀ ਹੈ, ਫਿਕਸ ਅੰਡਰ ਨੂੰ ਕੋਈ ਚੱਕਰ ਨਹੀਂ, ਜੇ ਟੁੱਟਮਾ ਉਹ ਪੈਰ ਥੱਲੇ ਵੀ ਆਊਗਾ, ਥਣ ਤੇ ਵੀ ਕੱਟ ਲੱਗੂਗਾ, ਸਾਰਾ ਕੁਛ ਹੀ ਹੋਊਗਾ।
ਸਾਰਾ ਕੁਛ ਹੀ। ਹਾਂਜੀ ਹਾਂਜੀ ਹਾਂਜੀ।
ਤੋੜ ਕੇ ਦਿਖਾ ਦੇ। ਬਾਕੀ ਇਹ ਚੀਜ਼ ਦੇਖੀ ਆ ਬਈ, ਜਿੰਨੇ ਫਿਕਸ ਅੰਡਰ ਦੇ ਪਸ਼ੂ ਆ ਦੁੱਧ ਉਹ ਜ਼ਿਆਦਾ ਕੱਢਦੇ ਆ ਟੁੱਟਵੇਂ ਲੇਵੇ ਨਾਲੋਂ। ਆਮ ਕਰਕੇ ਤੁਸੀਂ ਫਾਰਮਾਂ 'ਚ ਵਹਿੜਾਂ ਵੇਖੀਆਂ ਹੀ ਹੋਣਗੀਆਂ। ਬਾਕੀ ਦਿਨ ਲੈ ਜੂਗੀ, ਹਫ਼ਤਾ ਲਗਭਗ ਮੰਨ ਲਿਓ ਕਈ ਯਾਰ।
ਬਾਕੀ ਤੋਰ ਘੋੜੀ ਵਰਗੀ ਆ ਜੀ, ਇਹ ਨਹੀਂ ਗੱਲ।
ਸਹੀ ਗੱਲ ਆ ਜੀ। ਹਾਈਟ ਵੀ ਚੰਗੀ ਆ, ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਬਾਈ ਹਾਈਟ ਦੱਸਿਆ ਕਰੋ, ਹਾਈਟ ਫੁੱਲ ਚੰਗੀ ਆ।
ਹਾਂ,
ਬਾਈ ਦੇ ਲਾ ਲਓ ਹਿਸਾਬ ਪੰਜ ਫੁੱਟ ਦੇ ਆਸ-ਪਾਸ ਹੋਊਗੀ ਹਨਾ ਬਾਈ, ਕੱਦ ਵੱਡੇ ਦੀ ਆ, ਛੋਟੀ ਨਹੀਂ ਉਹਨੂੰ ਕਹਿੰਦੇ, ਦਰਮਿਆਨੀ ਵੀ ਨਹੀਂ ਕਹਿ ਸਕਦੇ ਬਾਈ।
ਪੂਰੇ ਕੱਦ ਵੱਡੇ ਦੀ ਹੈ ਜੀ, ਛੋਟੀ ਨਹੀਂ ਆਪਾਂ ਕਹਿ ਸਕਦੇ। ਹਾਂ, ਨਾ ਦਰਮਿਆਨੀ ਨਹੀਂ ਕਹਿ ਸਕਦੇ ਜੀ। ਹਾਂਜੀ
ਚੰਗਾ ਕੱਦ ਕਾਠ ਆ, ਥਣ ਬਹੁਤ ਟੌਪ ਦਾ ਲੱਗਿਆ ਤੇ ਬਾਈ ਥਣ ਓਕੇ ਆ ਜੀ।
ਹਾਂ, ਜਮਾ ਓਕੇ ਜੀ।
ਠੀਕ ਆ, ਠੰਡੀ ਸੀ,
ਆਪਾਂ ਪਾਸ ਕਰਕੇ ਲੈ ਕੇ ਅਗਲਾ ਪਾਸ ਕਰਕੇ ਲੈ ਕੇ ਜਾਵੇ, ਠੰਡੀ ਸੀਲ ਪੂਰੀ ਹੈ ਜੀ।
ਠੀਕ ਆ, ਠੰਡੀ ਸੀਲ ਪੂਰੀ ਹੈ।
ਹਾਂਜੀ, ਜਾਇਜ਼ ਵੇਖੋ ਜੀ, ਕਿਸੇ ਹੋਰ ਵਪਾਰੀ ਕੋਲੇ ਹੁੰਦੀ ਤੇ ਮੁੱਲ ਦਾ ਪਝੱਤਰ ਹਜ਼ਾਰ ਹੋਣਾ ਸੀਗਾ, ਆਪਾਂ ਬਾਹਠ ਹਜ਼ਾਰ ਦੇ ਦਿਆਂਗੇ ਜੀ, ਦੇ ਦਿਆਂਗੇ ਜੀ।
ਇਹਦਾ ਜਾਇਜ਼ ਜਿਹਾ ਮੁੱਲ ਬਾਈ? ਹਾਂਜੀ, ਸਹੀ ਗੱਲ ਹੈ ਜੀ। ਬਾਹਠ ਹਜ਼ਾਰ ਦੀ ਆ। ਠੀਕ ਹੈ ਜੀ, ਬਾਹਠ ਹਜ਼ਾਰ ਰੁਪਇਆ ਮੁੱਲ ਆ ਕੱਲਾ।
ਪਰ ਹੁਣ ਇਹ ਗੱਲ ਇਹ ਹੈ ਜੀ, ਫੋਨ ਬੰਦਾ ਉਹ ਲਾਵੇ ਕਸਾਗਾ ਨਾ ਕਰੇ।
ਹਾਂਜੀ, ਕਸਾਈ ਵਾਲਾ ਕੰਮ ਨਹੀਂ।
ਹਾਂ,
ਠੀਕ ਹੈ ਜੀ, ਫਿਕਸ ਜਾਈ ਚਲੋ ਆਏ ਗਏ ਤਾਂ ਮਾਨਤਾਨ ਖੁਸ਼ੀ ਨਾਮੇ ਹੋ ਜਾਊ।
ਕਰਾਂਗੇ, ਉਹ ਕਰਾਂਗੇ, ਜ਼ਰੂਰ ਕਰਾਂਗੇ। ਹਾਂਜੀ।
ਠੀਕ ਹੈ ਜੀ, ਬਾਹਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ ਆਏ ਗਏ ਵੀਰ ਦਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।